ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਉੱਤੇ, ਤੇ ਲਗਾਤਾਰ ਅਸੀਂ ਹਰ ਮੁੱਦੇ ਤੇ ਲਗਾਤਾਰ ਚਰਚਾ ਕਰਦੇ ਰਹਿੰਦੇ ਹਾਂ। ਤੇ ਅੱਜ ਦਾ ਜੋ ਮੁੱਦਾ ਵਾ, ਭਗਵੰਤ ਮਾਨ ਸਰਕਾਰ ਵੱਲੋਂ ਇੱਕ ਆਪਣੇ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਗਿਆ ਸੀਗਾ ਕਿ atta-dal scheme ਨੂੰ ਲੈ ਕੇ ਜੋ ਭਗਵੰਤ ਮਾਨ ਸਰਕਾਰ ਵੱਲੋਂ ਹੁਣ ਇੱਕ ਐਲਾਨ ਕੀਤਾ ਗਿਆ ਵਾ, ਉਹ ਵਾਅਦਾ ਬਹੁਤ ਹੀ ਜਲਦੀ ਪੂਰਾ ਕੀਤਾ ਜਾ ਰਿਹਾ ਹੈ। ਤੇ ਲਗਾਤਾਰ ਕਈ ਵਾਅਦੇ ਜਿਹੜੇ ਆ ਉਹ ਆਮ ਆਦਮੀ ਪੂਰੀ ਕਰ ਚੁੱਕੀ ਆ, ਤੇ ਹੁਣ ਜਿਹੜਾ ਇੱਕ atta-dal scheme ਨੂੰ ਲੈ ਕੇ ਵਾਅਦਾ ਕੀਤਾ ਗਿਆ ਸੀ, ਉਹ ਵੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਪੂਰਾ ਕਰਨ ਜਾ ਰਹੀ ਆ। ਪੰਜਾਬ ਸਰਕਾਰ ਹੁਣ ਆਟਾ ਦਾਲ ਲੋਕਾਂ ਦੇ ਘਰਾਂ ਘਰ ਤੱਕ ਜਿਹੜਾ ਵਾ ਪਹੁੰਚਾਏਗੀ। ਇਸ ਨਾਲ ਕਰੀਬ 1.75 ਕਰੋੜ ਲਾਭਪਾਤਰੀਆਂ ਨੂੰ ਵੱਡਾ ਲਾਭ ਮਿਲੇਗਾ। ਪੰਜਾਬ ਸਰਕਾਰ ਆਟੇ ਦਾਲ ਦੀ ਹੋਮ ਡਿਲੀਵਰੀ ਸ਼ੁਰੂ ਕਰਨ ਜਾ ਰਹੀ ਆ ਤੇ ਇਹ ਵਾਅਦਾ ਇਲੈਕਸ਼ਨਾਂ ਦੇ ਸਮੇਂ ਪੂਰਾ ਕੀਤਾ ਜਾ ਰਿਹਾ ਹੈ। ਤੇ ਪੰਜਾਬ ਸਰਕਾਰ ਜਿਹੜੀ ਆ ਹੋਮ ਡਿਲੀਵਰੀ ਜਿਹੜੀ ਆ ਘਰਾਂ ਤੱਕ ਪਹੁੰਚਾਏਗੀ। ਸਰਕਾਰ ਲੋਕ ਸਭਾ ਜਿਹੜੀਆਂ ਚੋਣਾਂ ਆਉਣ ਵਾਲੀਆਂ ਵਾ, ਉਸ ਦੇ ਵਿੱਚ ਆਪਣਾ ਜਿਹੜਾ ਵਾਅਦਾ ਪੂਰਾ ਕਰਨ ਜਾ ਰਹੀ ਆ। ਇਸ ਸੰਬੰਧੀ ਜਿਹੜੀ ਆ ਤਿਆਰੀਆਂ ਚੱਲ ਰਹੀਆਂ ਵਾ ਲਗਾਤਾਰ ਕਿ ਚੋਣਾਂ ਤੋਂ ਪਹਿਲਾਂ ਜਿਹੜਾ ਇਹ ਵਾਅਦਾ ਜਿਹੜਾ ਪੂਰਾ ਕੀਤਾ ਜਾ ਸਕੇ, ਕਿ ਮੁੱਢਲੇ ਪੜਾਅ ਤੇ ਜਿਹੜੀ ਹੋਮ ਡਿਲੀਵਰੀ ਸੀਮਿਤ ਰੱਖਿਆ ਜਾਵੇਗਾ ਤੇ ਦੂਸਰੇ ਪੜਾਅ 'ਚ ਵਿਸਤਾਰ ਦਿੱਤਾ ਜਾਵੇਗਾ। ਮੌਜੂਦਾ ਸਰਕਾਰ ਦੇ ਮਾਰਚ ਵਿੱਚ 2 ਸਾਲ ਪੂਰੇ ਹੋ ਰਹੇ ਨੇ। ਅੱਜ ਫਰਵਰੀ ਤੋਂ ਸਰਕਾਰ ਹੋਮ ਡਿਲੀਵਰੀ ਸ਼ੁਰੂ ਕਰ ਸਕਦੀ ਹੈ ਤੇ ਫਰਵਰੀ ਵਿੱਚ 6.50 ਲੱਖ ਰਾਸ਼ਨ ਕਾਰਡ ਹੋਲਡਰਾਂ ਨੂੰ ਕਣਕ ਜਾਂ ਆਟੇ ਦੀ ਹੋਮ ਡਿਲੀਵਰੀ ਸ਼ੁਰੂ ਕਰੇਗੀ, ਜਿਸ ਨਾਲ ਕਰੀਬ 30 ਲੱਖ ਲਾਭਪਾਤਰੀਆਂ ਨੂੰ ਜਿਹੜਾ ਇਸ ਦਾ ਲਾਭ ਮਿਲੇਗਾ। ਦੱਸ ਦਈਏ ਕਿ ਲਾਭਪਾਤਰੀਆਂ ਨੂੰ 5 ਕਿਲੋ ਕਣਕ ਜਾਂ ਆਟਾ ਉਹਨਾਂ ਦੇ ਦਰਵਾਜ਼ੇ ਤੇ ਮੁਫਤ ਜਿਹੜੀ ਹੈ ਸਰਕਾਰ ਮੁਹੱਈਆ ਕਰਾਏਗੀ। ਮਹੀਨਾਵਾਰ ਕਣਕ ਦੀ ਲੋੜ ਘੱਟ ਤੋਂ ਘੱਟ 75,500 ਟਨ ਹੈ। ਸਰਕਾਰ ਦਾ ਅੰਦਾਜ਼ਾ ਲਾ ਰਹੀ ਹੈ ਕਿ ਕਿੰਨੇ ਰਾਸ਼ਨ ਕਾਰਡ ਹੋਲਡਰ ਆਟਾ ਲੈਣ ਦੇ ਇੱਛੁਕ ਹਨ। ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਵੀ ਜਿਹੜੇ ਕਾਰਡ ਸੀਗੇ ਉਹ ਜਿਹੜੇ ਆ ਲਾਭਪਾਤਰੀਆਂ ਦੇ ਕੱਟ ਦਿੱਤੇ ਗਏ ਸੀ ਤੇ ਵਿਰੋਧੀਆਂ ਵੱਲੋਂ ਵੀ ਇਸ ਦਾ ਕਾਫੀ ਵਿਰੋਧ ਹੋ ਰਿਹਾ ਸੀ ਕਿ ਗਰੀਬ ਪਰਿਵਾਰਾਂ ਦੇ ਜਿਹੜੇ ਕਾਰਡ ਆ ਉਹ ਕੱਟ ਦਿੱਤੇ ਗਏ। ਤੇ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਜਿਹੜੀ ਘਰ ਤੱਕ ਜਿਹੜੀ ਇਸ ਦੀ ਡਿਲੀਵਰੀ ਜਿਹੜੀ ਆ ਪਹੁੰਚਾਈ ਜਾਏਗੀ, ਪਰ ਬਾਅਦ ਦੇ ਵਿੱਚ ਵਿਰੋਧ ਹੋਣ ਦੇ ਬਾਅਦ ਡੀਪੂ ਹੋਲਡਰਾਂ ਦੇ ਵੱਲੋਂ ਵੀ ਕਾਫੀ ਜਿਹੜਾ ਇਸ ਦਾ ਵਿਰੋਧ ਕੀਤਾ ਗਿਆ। ਪਰ ਹੁਣ ਇਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਜਿਹੜੀ ਡਿਲੀਵਰੀ ਆ ਉਹ ਡੀਪੂ ਹੋਲਡਰਾਂ ਦੇ ਵੱਲੋਂ ਹੀ ਕੀਤੀ ਜਾਏਗੀ।
ਦੱਸ ਦਈਏ ਕਿ ਪੰਜਾਬ ਸਰਕਾਰ ਨੇ ਜਿਹੜੀ ਪਹਿਲੀ ਕੈਬਨਿਟ ਵਿੱਚ ਹੋਮ ਡਿਲੀਵਰੀ ਦਾ ਫੈਸਲਾ ਕੀਤਾ ਗਿਆ ਸੀਗਾ, ਪਰ ਹਾਈ ਕੋਰਟ 'ਚ ਇਹ scheme ਨੂੰ ਚੁਣੌਤੀ ਮਿਲ ਗਈ। ਹੋਮ ਡਿਲੀਵਰੀ ਦਾ ਕੰਮ ਲਗਾਤਾਰ ਲਟਕਦਾ ਜਾ ਰਿਹਾ ਸੀ ਤੇ ਪੰਜਾਬ ਸਰਕਾਰ ਇਸ ਵੇਲੇ 1.54 ਕਰੋੜ ਲਾਭਪਾਤਰੀ ਹਨ, ਜਿਨ੍ਹਾਂ ਨੂੰ ਕਣਕ ਤੇ ਆਟਾ ਦਾਲ ਦਿੱਤਾ ਜਾਏਗਾ। ਸੂਤਰਾਂ ਮੁਤਾਬਕ ਸਾਲ ਦੇ ਆਖਰੀ ਜਨਵਰੀ ਤੋਂ ਮਾਰਚ ਦੇ ਵਿੱਚ ਕਣਕ ਦੇ ਹਾਲੇ ਤੱਕ ਵੰਡੀ ਨਹੀਂ ਗਈ। ਇਹ scheme ਲਗਭਗ ਹੋਣ ਮਗਰੋਂ ਕਣਕ ਜਾਂ ਆਟਾ ਤਿਮਾਹੀ ਆਧਾਰ ਤੇ ਨਹੀਂ, ਸਗੋਂ ਮਹੀਨੇਵਾਰ ਜਿਹੜੀ ਆ ਆਧਾਰ ਦੇ ਵੰਡਿਆ ਜਾਏਗਾ। ਸੂਬਾ ਸਰਕਾਰ ਨੇ ਇਸ scheme ਵਾਸਤੇ 660 ਰੁਪਏ ਸਾਲਾਨਾ ਰੱਖੇ ਹਨ, 660 ਕਰੋੜ ਰੁਪਏ ਸਾਲਾਨਾ ਰੱਖੇ ਹਨ। ਸਰਕਾਰ ਵੱਲੋਂ ਸ਼ੁਰੂ ਸਰਕਾਰੀ ਡਿਪੋ ਰਾਹੀਂ ਇਹ scheme ਚਲਾਈ ਜਾਏਗੀ। ਇਸੇ ਤਰ੍ਹਾਂ ਨੋਡਲ ਏਜੰਸੀ ਮਾਰਕਫੈੱਡ ਇਸ scheme ਨੂੰ ਚਲਾਉਣ ਲਈ 800 ਮਾਡਲ ਵਾਜਬ ਕੀਮਤਾਂ ਦੀ ਦੁਕਾਨਾਂ ਬਣਾਈਆਂ ਜਾਣਗੀਆਂ। ਦੋਸਤੋ, ਲਗਾਤਾਰ ਇਹ ਪਹਿਲਾਂ ਜਿਹੜੀ scheme ਆ ਲਾਂਚ ਨਹੀਂ ਕੀਤੀ ਗਈ, ਪਰ ਚੋਣਾਂ ਦੇ ਲਾਗੇ ਜਿਹੜੀ ਇਹ scheme ਜਿਹੜੀ ਆ ਆਪਣੀ ਵਾਅਦਾ ਜਿਹੜੀ ਪੰਜਾਬ ਸਰਕਾਰ ਆ ਪੂਰਾ ਕਰਨ ਜਾ ਰਹੀ ਆ। ਤੇ ਇਸ ਦੇ ਉੱਤੇ ਤੁਹਾਡੇ ਜਿਹੜੀ ਆ ਖਬਰ ਦੇ ਉੱਤੇ ਕੀ ਵਿਚਾਰ ਨੇ? ਇਹ ਚੋਣਾਂ ਦੇ ਉੱਤੇ ਹੀ ਕਿਉਂ ਆਪਣੇ ਵਾਅਦੇ ਪੂਰੇ ਕਰਦੀ ਆ? ਪਹਿਲਾਂ ਕਿਉਂ ਨਹੀਂ ਇਹ ਵਾਅਦਾ ਕੀਤਾ ਗਿਆ? ਤੇ ਇੱਕ ਦੂਸਰਾ ਵਾਅਦਾ ਸੀਗਾ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਪਰ ਉਹ ਹਜੇ ਤੀਕਰ ਵੀ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।